ਜ਼ਰੂਰੀ ਸੂਚਨਾ, ਗੁੰਮਸ਼ੁਦਗੀ ਬਾਰੇ ਬਹੁਤ ਹੀ ਜ਼ਰੂਰੀ ਸੂਚਨਾ। ਪਿਆਰੇ ਪੰਜਾਬ ਵਾਸੀਓ, ਗੁੰਮਸ਼ੁਦਾ ਨੂੰ ਲੱਭਣ ਲਈ ਪੀੜਤ ਪਰਿਵਾਰ ਦੀ ਅਪੀਲ ਮਨਜ਼ੂਰ ਜ਼ਰੂਰ ਕਰਿਓ। ਸੂਚਨਾ ਦੇਣ ਵਾਲੇ ਨੂੰ ਸ਼ੁਕਰਾਨੇ ਵਜੋਂ 50,000 ਦੀ ਰਾਸ਼ੀ ਦਿੱਤੀ ਜਾਵੇਗੀ। ਹਰਪ੍ਰੀਤ ਕੌਰ, ਉਮਰ 45 ਸਾਲ, ਜੋ ਦਿਮਾਗੀ ਤੌਰ ਤੇ ਪਰੇਸ਼ਾਨ ਹੈ, 26 ਜਨਵਰੀ 2025 ਨੂੰ ਘਰੋਂ ਕਿਤੇ ਚਲੇ ਗਏ ਨੇ। ਦੋਨੋਂ ਬੇਟੇ ਤੇ ਪਤੀ ਲਖਵਿੰਦਰ ਸਿੰਘ ਸਮੇਤ ਸਾਰੇ ਪਰਿਵਾਰ ਵੱਲੋਂ ਲਗਾਤਾਰ ਤਲਾਸ਼ ਜਾਰੀ ਹੈ। ਬੀਬੀ ਹਰਪ੍ਰੀਤ ਕੌਰ ਦੀ ਤਸਵੀਰ ਨੂੰ ਜਰਾ ਧਿਆਨ 'ਚ ਰੱਖਿਓ। ਕਿਸੇ ਗੁਰੂ ਘਰ ਦੇ ਵਿੱਚ, ਰੇਲਵੇ ਸਟੇਸ਼ਨ, ਬੱਸ ਅੱਡਾ ਜਾਂ ਕਿਸੇ ਮਾਰਕੀਟ ਦੇ ਵਿੱਚ ਵੇਖੋ ਤਾਂ ਪਰਿਵਾਰ ਤੇ ਤਰਸ ਕਰਦੇ ਹੋਏ ਉਹਨਾਂ ਦੇ ਮੋਬਾਈਲ ਨੰਬਰ 98887 47500, 62398 28002 ਤੇ ਸੰਪਰਕ ਕਰਨਾ ਨਾ ਭੁੱਲਿਓ। ਆਪਣੇ ਆਸ-ਪਾਸ ਸੰਬੰਧਿਤ ਥਾਣੇ 'ਚ ਸੂਚਨਾ ਦੇ ਕੇ ਪਰਿਵਾਰ ਦੀ ਮਦਦ ਜ਼ਰੂਰ ਕਰਿਓ। ਪੀੜਤ ਪਰਿਵਾਰ ਦਾ ਪਿੰਡ ਅਹਿਮਦਾਬਾਦ, ਥਾਣਾ ਧਾਰੀਵਾਲ, ਜ਼ਿਲ੍ਹਾ ਗੁਰਦਾਸਪੁਰ ਹੈ। ਦੁਬਾਰਾ ਸੁਣੋ, ਬੀਬੀ ਹਰਪ੍ਰੀਤ ਕੌਰ ਦੀ ਸੂਚਨਾ ਦੇਣ ਵਾਲੇ ਨੂੰ ਸ਼ੁਕਰਾਨੇ ਵਜੋਂ 50,000 ਦੀ ਰਾਸ਼ੀ ਦਿੱਤੀ ਜਾਵੇਗੀ।